Trend ਦੇ ਨਾਲ ਅਤੇ Trend ਦੇ ਖਿਲਾਫ Trade ਕਰਨ ਦੇ ਲਈ ਕਿਹੜੇ-ਕਿਹੜੇ ਰੂਲਸ ਆਪਾਂ ਨੂੰ ਧਿਆਨ ਰੱਖਣੇ ਚਾਹੀਦੇ, ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਜਿਹਦੇ ਨਾਲ ਦੇਖੋ ਚਾਹੇ ਆਪਾਂ Trend ਦੇ ਖਿਲਾਫ Trade ਕਰੀਏ ਪ੍ਰੋਫਿਟ ਹੋਵੇ, ਚਾਹੇ ਆਪਾਂ Trend ਦੇ ਨਾਲ Trade ਕਰੀਏ ਪ੍ਰੋਫਿਟ ਹੋਵੇ। ਸੋ ਇਹ ਜਿਹੜੀਆਂ ਚੀਜ਼ਾਂ ਆ, ਇਹ ਤੁਹਾਨੂੰ ਦੱਸਾਂਗੇ ਆਪਾਂ ਇਸ ਵੀਡੀਓ ਦੇ ਵਿੱਚ। ਇਸ ਕਰਕੇ ਵੀਡੀਓ ਬਹੁਤ ਇੰਪੋਰਟੈਂਟ ਹੋਊਗੀ, ਛੋਟੀ ਵੀਡੀਓ ਹੋਊਗੀ, ਜ਼ਿਆਦਾ ਲੰਮੀ ਵੀਡੀਓ ਨਹੀਂ ਹੋਊਗੀ। ਸੋ ਵੀਡੀਓ ਨੂੰ ਤੁਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰਾ ਦੇਖਣਾ। ਸੋ ਸਭ ਤੋਂ ਪਹਿਲਾਂ ਆਪਾਂ ਗੱਲ ਕਰਾਂਗੇ Trend ਦੇ ਨਾਲ। ਦੇਖੋ, ਜੇ Trend ਦੇ ਨਾਲ Trade ਕਰਨੀ ਆ, Trend ਤੁਹਾਨੂੰ ਪਤਾ ਆ ਕਿ ਅਪ Trend ਆ ਜਾਂ ਤੁਹਾਨੂੰ ਪਤਾ ਕਿ ਡਾਊਨ Trend ਆ, ਤੇ Trend ਦੇ ਨਾਲ ਜੇ Trade ਕਰਨੀ ਉਹਦੇ ਵਾਸਤੇ ਤੁਹਾਨੂੰ ਚਾਹੀਦੀ ਨਾਰਮਲ ਸਪੋਰਟ ਤੇ ਰੈਜ਼ਿਸਟੈਂਸ। ਨਾਰਮਲ ਸਪੋਰਟ, ਹੁਣ ਦੇਖੋ ਨਾਰਮਲ ਸਪੋਰਟ ਕੀ ਹੁੰਦੀ ਆ? ਨਾਰਮਲ ਸਪੋਰਟ ਉਹ ਹੁੰਦਾ ਜਿਹੜੀ ਜਗ੍ਹਾ ਤੋਂ ਦੇਖੋ ਮਾਰਕੀਟ ਇੱਕ ਵਾਰ ਉੱਤੇ ਚੱਲ ਗਈ ਆ। ਨਾਰਮਲ ਰੈਜ਼ਿਸਟੈਂਸ ਉਹ ਹੁੰਦਾ ਜਿਹੜੀ ਜਗ੍ਹਾ ਤੋਂ ਦੇਖੋ ਇੱਕ ਵਾਰ ਮਾਰਕੀਟ ਥੱਲੇ ਚੱਲ ਗਈ ਆ, ਇਹ ਹੁੰਦਾ। ਹੁਣ ਦੇਖੋ ਜੇ ਮੰਨ ਲਓ ਅਪ Trend ਆ, ਸੋ ਮੰਨ ਲਓ ਇੱਥੋਂ ਇੱਕ ਵਾਰ ਮਾਰਕੀਟ ਉੱਤੇ ਚੱਲ ਗਈ ਆ, ਦੂਜੀ ਵਾਰ ਜਦੋਂ ਮਾਰਕੀਟ ਇਹਦੇ ਕੋਲ ਆਉਂਦੀ ਹੈ ਪਿਛਲੇ ਲੋ ਨੂੰ ਬ੍ਰੇਕ ਨਹੀਂ ਕਰਦੀ ਤੇ ਇੱਥੇ ਆ ਕੇ ਜੇ ਮੰਨ ਲਓ ਕੋਈ ਪੈਟਰਨ ਬਣਾਉਂਦੀ ਉੱਤੇ ਵਾਸਤੇ, ਐਸ ਲੋ ਨੂੰ ਬ੍ਰੇਕ ਨਹੀਂ ਕਰਦੀ, ਇੱਥੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ ਡਬਲਿਊ ਪੈਟਰਨ ਬਣਾਉਂਦੀ, ਕੋਈ ਵੀ ਪੈਟਰਨ ਬਣਾਉਂਦੀ ਹੈ ਉੱਤੇ ਵਾਸਤੇ, ਸੋ ਫਿਰ ਆਪਾਂ ਇੱਥੋਂ Trade ਕਰ ਸਕਦੇ ਹਾਂ। ਤੇ ਟਾਰਗੇਟ ਆਪਣਾ ਕਿਹੜਾ ਰਹੂਗਾ? ਜਿਹੜਾ ਦੇਖੋ ਪਿਛਲਾ ਉਹਨੇ ਹਾਈ ਬਣਾਇਆ ਸੀ ਉਥੋਂ ਤੱਕ ਆਪਣਾ ਇਹਦੇ ਵਿੱਚ ਟਾਰਗੇਟ ਰਹੂਗਾ। ਇਹ ਹੋ ਗਿਆ ਆਪਣਾ Trend ਦੇ ਨਾਲ, ਅਪ Trend ਆ ਤੇ ਨਾਰਮਲ ਸਪੋਰਟ ਤੇ ਆਪਾਂ Trade ਕਰ ਸਕਦੇ ਹਾਂ। ਜੇ ਦੇਖੋ ਤੀਜੀ ਵਾਰ ਵੀ ਮਾਰਕੀਟ ਇਹਦੇ ਕੋਲ ਆ ਜਾਂਦੀ ਹੈ ਤੇ ਪਿਛਲੀ ਵਾਰ ਜਦੋਂ ਦੂਜੀ ਵਾਰ ਮਾਰਕੀਟ ਇੱਥੋਂ ਉੱਤੇ ਗਈ ਸੀ ਉਸ ਲੋ ਨੂੰ ਬ੍ਰੇਕ ਨਹੀਂ ਕਰਦੀ, ਉਹ ਤੋਂ ਥੋੜ੍ਹਾ ਜਿਹਾ ਉੱਤੇ ਰਹਿ ਕੇ ਕੋਈ ਪੈਟਰਨ ਬਣਾਉਂਦੀ ਉੱਤੇ ਵਾਸਤੇ, ਫਿਰ ਵੀ ਆਪਾਂ Trade ਕਰ ਸਕਦੇ ਹਾਂ। ਤੇ ਫਿਰ ਤੀਜੀ ਵਾਰ ਜਦੋਂ ਆਉਂਦੀ ਆ ਬਹੁਤ ਤਕੜਾ ਆਪਾਂ ਨੂੰ ਇਹਦੇ ਵਿੱਚ ਮੂਵ ਦੇਖਣ ਨੂੰ ਮਿਲਦਾ। ਜੇ ਦੇਖੋ ਚੌਥੀ ਵਾਰ ਜਾਂ ਫਿਰ ਪੰਜਵੀਂ ਵਾਰ ਸਪੋਰਟ ਦੇ ਕੋਲ ਮਾਰਕੀਟ ਆਉਣ ਡਈ ਆ ਅਪ Trend ਦੇ ਵਿੱਚ, ਸੋ ਫਿਰ ਆਪਣਾ ਸਪੋਰਟ ਵੀਕ ਹੋ ਜਾਂਦਾ। ਸੋ ਆਪਾਂ ਦੂਜੀ ਵਾਰ ਜਾਂ ਫਿਰ ਤੀਜੀ ਵਾਰ ਆਪਾਂ ਇਹਦੇ ਉੱਤੇ Trade ਕਰਨੀ ਹੁੰਦੀ ਹੈ, ਚੌਥੀ ਪੰਜਵੀਂ ਵਾਰ ਨਹੀਂ। ਤੇ ਉਸੇ ਤਰ੍ਹਾਂ ਜੇ ਦੇਖੋ ਆਪਾਂ ਗੱਲ ਕਰੀਏ, ਜੇ ਮੰਨ ਲਓ ਡਾਊਨ Trend ਆ, ਆਹ ਰੈਜ਼ਿਸਟੈਂਸ ਆ, ਪਹਿਲੀ ਵਾਰ ਮਾਰਕੀਟ ਇੱਥੋਂ ਡਿੱਗੀ ਆ, ਦੂਜੀ ਵਾਰ ਮਾਰਕੀਟ ਇਹਦੇ ਕੋਲ ਆਉਂਦੀ ਆ ਤੇ ਪਹਿਲੇ ਹਾਈ ਨੂੰ ਬ੍ਰੇਕ ਨਹੀਂ ਕਰਦੀ, ਉਹ ਤੋਂ ਥੋੜ੍ਹਾ ਥੱਲੇ ਰਹਿ ਕੇ ਇੱਥੇ ਕੋਈ ਪੈਟਰਨ ਬਣਾਉਂਦੀ ਥੱਲੇ ਵਾਸਤੇ, ਥੱਲੇ ਵਾਸਤੇ ਪੈਟਰਨ ਬਣਾਉਂਦੀ, ਮਾਰਕੀਟ ਥੱਲੇ ਜਾਂਦੀ ਆ ਤੇ ਥੱਲੇ ਦੇਖੋ ਆਪਣਾ ਟਾਰਗੇਟ ਰਹਿੰਦਾ ਜਿਹੜਾ ਦੇਖੋ ਪਹਿਲਾ ਲੋ ਸੀ, ਜਦੋਂ ਦੇਖੋ ਇਹਦੇ ਕੋਲ ਚਲ ਜਾਂਦੀ ਹੈ ਉੱਥੇ ਜਾ ਕੇ ਆਪਾਂ ਐਗਜ਼ਿਟ ਕਰ ਸਕਦੇ ਹਾਂ। ਤੇ ਜੇ ਦੇਖੋ ਤੀਜੀ ਵਾਰ ਵੀ ਮਾਰਕੀਟ ਇਹਦੇ ਕੋਲ ਆ ਜਾਂਦੀ ਹੈ ਤੇ ਪਿਛਲੇ ਆਪਣਾ ਜਿਹੜਾ ਪੈਟਰਨ ਬਣਾਇਆ ਸੀ ਉਹਦੇ ਹਾਈ ਨੂੰ ਬ੍ਰੇਕ ਨਹੀਂ ਕਰਦੀ ਤੇ ਉਹ ਤੋਂ ਥੱਲੇ ਰਹਿ ਕੇ ਇੱਕ ਪੈਟਰਨ ਬਣਾਉਂਦੀ ਆ, ਸੋ ਫਿਰ ਆਪਾਂ Trade ਕਰ ਸਕਦੇ ਹਾਂ। ਤੀਜੀ ਵਾਰ ਸਭ ਤੋਂ ਬੈਸਟ Trade ਬਣਦੀ ਹੈ, ਤੀਜੀ ਵਾਰ ਸਭ ਤੋਂ ਵੱਡਾ ਪ੍ਰੋਫਿਟ ਆਪਾਂ ਨੂੰ ਦੇਖਣ ਨੂੰ ਮਿਲਦਾ ਹੈ। ਤੇ ਜੇ ਚੌਥੀ ਵਾਰ ਪੰਜਵੀਂ ਵਾਰ ਇਹਦੇ ਕੋਲ ਆਉਂਦੀ ਆ, ਚੌਥੀ ਪੰਜਵੀਂ ਵਾਰ ਆਪਾਂ Trade ਨਹੀਂ ਕਰਨੀ, ਦੂਜੀ ਵਾਰ ਤੇ ਤੀਜੀ ਵਾਰ ਆਪਾਂ ਟ੍ਰੇਡ ਕਰਨੀ ਹੁੰਦੀ ਹੈ। ਇਹ ਹੋ ਗਿਆ ਆਪਣਾ Trend ਦੇ ਨਾਲ ਜੇ ਡਾਊਨ Trend ਆ। ਅਪ Trend ਦਾ ਵੀ ਤੁਹਾਨੂੰ ਦੱਸਤਾ, ਡਾਊਨ Trend ਦਾ ਵੀ ਦੱਸਤਾ। ਹੁਣ ਆਪਾਂ ਗੱਲ ਕਰਦੇ ਹਾਂ ਕਿ ਜੇ Trend ਦੇ ਖਿਲਾਫ ਕਰਨੀ ਆ, ਕਿਉਂਕਿ ਦੇਖੋ ਇਹ ਜ਼ਰੂਰੀ ਤਾਂ ਨਹੀਂਗਾ ਕਿ ਜੇ ਮੰਨ ਲਓ Trend ਕਾਫੀ ਦਿਨਾਂ ਦਾ ਅਪ Trend ਆ, ਕਾਫੀ ਦਿਨਾਂ ਦਾ ਜੇ ਮੰਨ ਲਓ ਅਪ Trend ਆ, ਤੇ ਅੱਜ Trend ਚੇਂਜ ਵੀ ਹੋ ਸਕਦਾ, ਡਾਊਨ Trend ਵੀ ਹੋ ਸਕਦਾ। ਤੇ ਜੇ ਕਾਫੀ ਦਿਨਾਂ ਦਾ ਡਾਊਨ Trend ਆ, ਸੋ ਅੱਜ Trend ਚੇਂਜ ਵੀ ਹੋ ਸਕਦਾ, ਅਪ Trend ਵੀ ਹੋ ਸਕਦਾ। ਸੋ ਉਹਦੇ ਵਿੱਚ ਆਪਾਂ ਨੂੰ ਕੀ ਕਰਨਾ ਚਾਹੀਦਾ, Trend ਦੇ ਖਿਲਾਫ ਕਿਵੇਂ ਟ੍ਰੇਡ ਕਰਨੀ ਚਾਹੀਦੀ ਹੈ? ਸੋ Trend ਦੇ ਖਿਲਾਫ ਜੇ ਮੰਨ ਲਓ ਅਪ Trend ਆ, ਮਾਰਕੀਟ ਉੱਤੇ ਜਾਣ ਡਈ ਆ, ਹੁਣ ਦੇਖੋ ਆ ਰੈਜ਼ਿਸਟੈਂਸ। ਸਭ ਤੋਂ ਪਹਿਲੀ ਚੀਜ਼ ਤਾਂ ਇਹਦੇ ਵਿੱਚ ਆਪਾਂ ਕੀ ਕਰਨਾ, ਮਜ਼ਬੂਤ ਰੈਜ਼ਿਸਟੈਂਸ ਲੱਭਣਾ ਹੁੰਦਾ, ਮਜ਼ਬੂਤ ਰੈਜ਼ਿਸਟੈਂਸ ਜਾਂ ਫਿਰ ਮਜ਼ਬੂਤ ਸਪੋਰਟ। ਤੇ ਮਜ਼ਬੂਤ ਰੈਜ਼ਿਸਟੈਂਸ ਤੇ ਮਜ਼ਬੂਤ ਸਪੋਰਟ ਕਿਹੜੇ ਹੁੰਦੇ ਆ? ਇੱਕ ਤਾਂ ਹੁੰਦੇ ਦੇਖੋ ਹਾਈ ਕੰਸੋਲੀਡੇਸ਼ਨ ਵਾਲੇ ਤੇ ਇੱਕ ਹੁੰਦੇ ਆ ਸਾਈਕੋਲੋਜੀਕਲ ਲੈਵਲ ਵਾਲੇ। ਜਿਵੇਂ ਦੇਖੋ 25,000 ਦਾ ਹੋ ਗਿਆ ਜਾਂ ਫਿਰ ਜਿਵੇਂ ਦੇਖੋ 24,500 ਹੋ ਗਿਆ। ਸੋ ਜਿਹੜੇ ਦੇਖੋ 1000 ਵਾਲੇ ਤੇ 500 ਵਾਲੇ ਹੁੰਦੇ ਆ, ਇਹ ਹੁੰਦੇ ਆ ਆਪਣੇ ਸਾਈਕੋਲੋਜੀਕਲ ਲੈਵਲ, ਮਜ਼ਬੂਤ ਸਪੋਰਟ ਰੈਜ਼ਿਸਟੈਂਸ, ਤੇ ਹਾਈ ਕੰਸੋਲੀਡੇਸ਼ਨ ਵਾਲੇ ਵੀ ਆਪਣੇ ਹੁੰਦੇ ਮਜ਼ਬੂਤ ਸਪੋਰਟ ਰੈਜ਼ਿਸਟੈਂਸ। ਸੋ ਇਹ ਦੋ ਪ੍ਰਕਾਰ ਦੇ ਹੁੰਦੇ ਆ। ਸੋ ਇਦਾਂ ਦਾ ਸਭ ਤੋਂ ਪਹਿਲਾਂ ਤਾਂ ਆਪਾਂ ਦੇਖੋ ਰੈਜ਼ਿਸਟੈਂਸ ਲੱਭਣਾ, ਲੱਭ ਲਿਆ। ਹੁਣ ਇਹਦੇ ਕੋਲੋਂ ਦੇਖੋ ਮਾਰਕੀਟ ਜਦੋਂ ਇੱਕ ਵਾਰ ਡਿੱਗੂਗੀ ਕੁਛ ਨਹੀਂ ਕਰਨਾ ਆਪਾਂ, ਦੂਜੀ ਵਾਰ ਦੇਖੋ ਜਦੋਂ ਇਹਦੇ ਕੋਲ ਡਿੱਗੂਗੀ ਫਿਰ ਵੀ ਕੁਛ ਨਹੀਂ ਕਰਨਾ। ਜਦੋਂ ਦੇਖੋ ਤੀਜੀ ਵਾਰ ਮਾਰਕੀਟ ਇਹਦੇ ਕੋਲ ਜਾਂਦੀ ਆ ਤੇ ਕੋਈ ਪੈਟਰਨ ਬਣਾਉਂਦੀ ਆ ਥੱਲੇ ਵਾਸਤੇ, ਫਿਰ ਆਪਾਂ ਟ੍ਰੇਡ ਕਰਨੀ ਹੁੰਦੀ ਆ, ਫੇਰ ਕਰਨੀ ਹੁੰਦੀ ਆ। ਪਹਿਲੀ ਵਾਰ ਡਿੱਗਣ ਦੇਣਾ, ਦੂਜੀ ਵਾਰ ਡਿੱਗਣ ਦੇਣਾ, ਤੀਜੀ ਵਾਰ ਜੇ ਕੋਈ ਪੈਟਰਨ ਬਣਾਉਂਦੀ ਫਿਰ ਆਪਾਂ ਟ੍ਰੇਡ ਕਰਨੀ। ਤੇ ਇੱਕ ਹੋਰ ਚੀਜ਼ ਤੁਸੀਂ ਧਿਆਨ ਦੇ ਸਕਦੇ ਜੋ, ਜੇ ਹੋਰ ਜ਼ਿਆਦਾ ਐਕੂਰੇਸੀ ਚਾਹੀਦੀ ਆ, ਸੋ Trend ਮੰਨ ਲਓ ਅਪ ਆ, ਰੈਜ਼ਿਸਟੈਂਸ ਕੋਲ ਗਈ ਆ ਤੇ ਇੱਥੋਂ Trend ਚੇਂਜ ਹੋ ਸਕਦਾ ਹੈ, ਥੱਲੇ ਵਾਸਤੇ ਟ੍ਰੇਡ ਕਰਨੀ ਆ। ਸੋ ਇੱਥੇ ਤੁਸੀਂ multi time frame 5 minute, 15 minute, 30 minute ਤੇ 1 ਘੰਟਾ, ਇਹ ਜਿਹੜੇ ਚਾਰ ਟਾਈਮ ਫਰੇਮ ਆ, ਇਹਨਾਂ ਚਾਰਾਂ ਟਾਈਮ ਫਰੇਮਾਂ ਦੇ ਵਿੱਚੋਂ ਘੱਟੋ ਘੱਟ ਜੇ ਤਿੰਨ ਟਾਈਮ ਫਰੇਮ ਦੇ ਵਿੱਚ ਇੱਕੋ ਸਮੇਂ ਤੇ ਥੱਲੇ ਵਾਸਤੇ ਪੈਟਰਨ ਬਣਦੇ ਆ, ਸੋ ਫਿਰ ਵੀ ਤੁਸੀਂ ਇਹਦੇ ਵਿੱਚ ਥੱਲੇ ਵਾਸਤੇ ਟ੍ਰੇਡ ਕਰਕੇ ਪ੍ਰੋਫਿਟ ਕਰ ਸਕਦੇ ਹੋ। ਸੋ ਇਹ ਹੋ ਗਿਆ Trend ਦੇ ਖਿਲਾਫ ਟ੍ਰੇਡ ਕਰਨ ਦਾ ਤਰੀਕਾ। ਜੇ ਦੇਖੋ ਅਪ Trend ਆ ਤੇ ਥੱਲੇ ਵਾਸਤੇ ਆਪਾਂ ਟ੍ਰੇਡ ਕਰਨੀ ਆ, ਜੇ ਕਾਫੀ ਦਿਨਾਂ ਦਾ ਅਪ Trend ਸੀ। ਤੇ ਉਸੇ ਤਰ੍ਹਾਂ ਜੇ ਦੇਖੋ ਕਾਫੀ ਦਿਨਾਂ ਦਾ ਡਾਊਨ Trend ਸੀ ਤੇ ਆਪਾਂ ਟ੍ਰੇਡ ਕਰਨੀ ਉੱਤੇ ਵਾਸਤੇ। ਮਾਰਕੀਟ ਦੇਖੋ ਥੱਲੇ ਆਉਣ ਡਈ ਆ, ਥੱਲੇ ਇੱਕ ਸਪੋਰਟ ਆ, ਮਜ਼ਬੂਤ ਸਪੋਰਟ। ਇਹ ਮਜ਼ਬੂਤ ਸਪੋਰਟ ਦੇਖੋ ਹਾਈ ਕੰਸੋਲੀਡੇਸ਼ਨ ਵਾਲਾ ਵੀ ਹੋ ਸਕਦਾ ਹੈ ਤੇ ਸਾਈਕੋਲੋਜੀਕਲ ਲੈਵਲ ਵਾਲਾ ਵੀ ਹੋ ਸਕਦਾ, ਦੋ ਪ੍ਰਕਾਰ ਦੇ ਹੁੰਦੇ, ਉਹ ਤੁਹਾਨੂੰ ਦੱਸਦਾ ਹੈ। ਕੱਲ੍ਹ ਇਹਦੇ ਬਾਰੇ ਵੀਡੀਓ ਪਾਈ ਸੀ ਆਪਾਂ। ਸੋ ਇਹਦੇ ਕੋਲ ਆ ਕੇ ਜੇ ਦੇਖੋ ਮੰਨ ਲਓ ਇੱਕ ਵਾਰ ਇੱਥੋਂ ਉੱਤੇ ਚਲ ਗਈ ਹੈ, ਕੋਈ ਗੱਲ ਨਹੀਂ। ਦੂਜੀ ਵਾਰ ਇਹਦੇ ਕੋਲ ਆ ਕੇ ਫਿਰ ਉੱਤੇ ਚਲ ਗਈ ਹੈ, ਫਿਰ ਕੋਈ ਗੱਲ ਨਹੀਂ। ਤੀਜੀ ਵਾਰ ਜਦੋਂ ਇਹਦੇ ਕੋਲ ਮਾਰਕੀਟ ਆਉਂਦੀ ਹੈ, ਕੋਈ ਪੈਟਰਨ ਬਣਾਉਂਦੀ ਆ, ਫਿਰ ਆਪਾਂ ਟ੍ਰੇਡ ਕਰ ਸਕਦੇ ਹਾਂ। 5 ਮਿੰਟ ਟਾਈਮ ਫਰੇਮ ਦੀ ਗੱਲ ਕਰਨ ਦੇ ਆਪਾਂ। ਤੇ ਜੇ ਦੇਖੋ ਹੋਰ ਆਪਾਂ ਨੂੰ ਸੇਫ ਚਾਹੀਦਾ ਹੈ, ਉਹਦੇ ਵਾਸਤੇ ਦੇਖੋ multi time frame 5 minute, 15 minute, 30 minute ਤੇ 1 ਘੰਟਾ, ਇਹ ਜਿਹੜੇ ਚਾਰ ਟਾਈਮ ਫਰੇਮ ਆ, ਇਹਨਾਂ ਚਾਰਾਂ ਦੇ ਵਿੱਚੋਂ ਜੇ ਘੱਟੋ ਘੱਟ ਤਿੰਨ ਟਾਈਮ ਫਰੇਮ ਦੇ ਵਿੱਚ ਇੱਕੋ ਸਮੇਂ ਤੇ ਸਪੋਰਟ ਦੇ ਉੱਤੇ ਉੱਤੇ ਵਾਸਤੇ ਪੈਟਰਨ ਬਣਦੇ ਆ, ਸੋ ਫਿਰ ਆਪਾਂ ਇਹਦੇ ਵਿੱਚ ਟ੍ਰੇਡ ਕਰ ਸਕਦੇ ਹਾਂ, ਉਹ ਆਪਣੀ ਹੋਰ ਸੇਫ ਹੋ ਜਾਂਦੀ ਹੈ। ਸੋ ਫਿਰ ਆਪਾਂ ਨੂੰ ਬਹੁਤ ਵੱਡਾ ਇਹਦੇ ਵਿੱਚ ਪ੍ਰੋਫਿਟ ਦੇਖਣ ਨੂੰ ਮਿਲਦਾ। ਸੋ ਇਹ ਆਪਣਾ ਹੋ ਗਿਆ Trend ਦੇ ਖਿਲਾਫ ਟ੍ਰੇਡ ਕਰਨ ਦਾ ਤਰੀਕਾ। ਸੋ Trend ਦੇ ਖਿਲਾਫ ਆਪਾਂ ਤੀਜੀ ਵਾਰ ਕਰਨੀ, Trend ਦੇ ਨਾਲ ਆਪਾਂ ਦੂਜੀ ਵਾਰ ਕਰਨੀ, ਠੀਕ ਹੋ ਗਿਆ। ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਚਾਰਟ 'ਤੇ ਵੀ ਸਮਝ ਲੈਂਦੇ ਹਾਂ ਐਗਜ਼ਾਮਪਲਾਂ ਦੇ ਨਾਲ। ਸੋ ਸਭ ਤੋਂ ਪਹਿਲਾਂ ਦੇਖੋ ਇੱਥੇ ਐਗਜ਼ਾਮਪਲ, ਇੱਥੇ ਕੀ ਸੀ? Trend up ਆ। ਹੁਣ Trend ਅਪ ਕਿਵੇਂ ਦੇਖਣਾ ਆ, ਇਹ ਕਾਫੀ ਵੀਰਾਂ ਭੈਣਾਂ ਨੂੰ ਮੁਸ਼ਕਿਲ ਲੱਗਦਾ। ਹੁਣ ਦੇਖੋ ਇੱਥੇ ਜੇ ਮੰਨ ਲਓ ਪਿਛਲੇ ਦਿਨ ਇੱਦਾਂ ਦੀ ਬਾਇੰਗ ਆਈ ਹੈ, ਤਗੜੀ ਬਾਇੰਗ ਆਈ ਆ, ਜਾਂ ਫਿਰ ਪਿਛਲੇ 2-3 ਦਿਨਾਂ ਤੋਂ ਮਤਲਬ ਕਿ ਮਾਰਕੀਟ ਇਸ ਤਰ੍ਹਾਂ ਉੱਤੇ ਜਾਣ ਡਈ ਹੈ, ਫਿਰ Trend ਕੀ ਆ? ਅਪ Trend ਆ। ਸੋ ਅਪ Trend ਆ ਤੇ ਅਪ Trend ਦੇ ਵਿੱਚ ਆਪਾਂ ਕੀ ਕਰਾਂਗੇ? ਆਪਾਂ ਲੱਭਾਂਗੇ ਉਹ ਚੀਜ਼ ਜਿੱਥੋਂ ਦੇਖੋ ਇੱਕ ਵਾਰ ਮਾਰਕੀਟ ਉੱਤੇ ਗਈ ਹੈ। ਜਿਵੇਂ ਦੇਖੋ ਇੱਥੋਂ ਇੱਕ ਵਾਰ ਮਾਰਕੀਟ ਉੱਤੇ ਗਈ, ਹੁਣ ਦੂਜੀ ਵਾਰ ਦੇਖੋ ਜਦੋਂ ਮਾਰਕੀਟ ਇਹਦੇ ਕੋਲ ਆਉਂਦੀ ਆ, ਕੋਈ ਪੈਟਰਨ ਬਣਾਉਂਦੀ ਆ, ਤੇ ਦੂਜੀ ਵਾਰ ਦੇਖੋ ਪਹਿਲੀ ਵਾਰ ਤੋਂ ਵੀ ਤਗੜੀ ਬਾਇੰਗ ਆਪਾਂ ਨੂੰ ਦੇਖਣ ਨੂੰ ਮਿਲਣੀ ਹੁੰਦੀ ਆ। ਸੋ ਦੇਖੋ ਪਹਿਲੀ ਵਾਰ ਮਾਰਕੀਟ ਇੱਥੋਂ ਤੱਕ ਗਈ ਆ, ਦੂਜੀ ਵਾਰ ਮਾਰਕੀਟ ਨੇ ਇਹ ਤੋਂ ਵੀ ਉੱਤੇ ਜਾਣਾ ਹੁੰਦਾ, ਇੱਥੋਂ ਤੱਕ ਤਾਂ ਪੱਕਾ ਜਾਣਾ ਹੀ ਹੁੰਦਾ। ਸੋ ਦੂਜੀ ਵਾਰ ਦੇਖੋ ਪੈਟਰਨ ਇੱਥੇ ਬਣਾਇਆ ਇਹਨੇ, ਹੈਮਰ ਬਣਾਇਆ, ਹਾਲਾਂਕਿ ਬਹੁਤ ਵੱਡਾ ਹੈਮਰ ਸੀ ਤੇ ਸਾਈਜ਼ ਵੱਡਾ ਸੀ, ਸਟਾਪ ਲੋਸ ਵੱਡਾ ਬਣਦਾ ਸੀ, ਪਰ ਮਾਰਕੀਟ ਨੇ ਇੱਥੋਂ ਉੱਤੇ ਜਾਣਾ ਸੀ, ਉੱਤੇ ਗਈ। ਤੇ ਇਹ ਹੋ ਗਿਆ ਆਪਣਾ Trend ਦੇ ਨਾਲ। ਜੇ ਅਪ Trend ਆ ਤੇ Trend ਦੇ ਨਾਲ ਆਪਾਂ ਇਸ ਤਰ੍ਹਾਂ ਕਰਨੀ ਹੁੰਦੀ ਆ। ਦੂਜੀ ਵਾਰ ਜਦੋਂ ਮਾਰਕੀਟ ਆਉਂਦੀ ਆ, ਜਿਹੜੀ ਜਗ੍ਹਾ ਤੋਂ ਮਤਲਬ ਮਾਰਕੀਟ ਇੱਕ ਵਾਰ ਉੱਠ ਚੁੱਕੀ ਆ, ਦੂਜੀ ਵਾਰ ਜਦੋਂ ਉਹਦੇ ਕੋਲ ਆਉਂਦੀ ਆ, ਪਿਛਲੇ ਲੋ ਨੂੰ ਬ੍ਰੇਕ ਨਹੀਂ ਕਰਦੀ ਤੇ ਕੋਈ ਪੈਟਰਨ ਬਣਾਉਂਦੀ ਉੱਤੇ ਵਾਸਤੇ, ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਇਹ ਹੋ ਗਿਆ ਅਪ Trend ਦੇ ਵਿੱਚ Trend ਦੇ ਨਾਲ, ਠੀਕ ਹੈ। ਹੁਣ ਆਪਾਂ ਗੱਲ ਕਰਦੇ ਹਾਂ ਡਾਊਨ Trend ਦੀ। ਸੋ ਡਾਊਨ Trend ਦਾ ਦੇਖੋ ਸਿੰਪਲ, ਜਿਹੜੀ ਜਗ੍ਹਾ ਤੋਂ ਦੇਖੋ ਮਾਰਕੀਟ ਇੱਕ ਵਾਰ ਡਿੱਗ ਚੁੱਕੀ ਆ, ਇੱਥੋਂ ਇੱਕ ਵਾਰ ਮਾਰਕੀਟ ਡਿੱਗੀ ਆ, ਹੁਣ ਦੂਜੀ ਵਾਰ ਦੇਖੋ ਮਾਰਕੀਟ ਇਹਦੇ ਕੋਲ ਆਉਂਦੀ ਆ, ਦੂਜੀ ਵਾਰ ਮਾਰਕੀਟ ਇਹਦੇ ਕੋਲ ਆਉਂਦੀ ਆ, ਪਿਛਲੇ ਹਾਈ ਨੂੰ ਬ੍ਰੇਕ ਨਹੀਂ ਕਰਦੀ, ਉਹ ਤੋਂ ਥੱਲੇ ਰਹਿ ਕੇ ਹੀ ਹੈਂਗਿੰਗ ਮੈਨ ਪੈਟਰਨ ਬਣਾਉਂਦੀ ਆ। ਜਿਵੇਂ ਇਹਦਾ ਲੋ ਬ੍ਰੇਕ ਹੁੰਦਾ ਟ੍ਰੇਡ ਆਪਾਂ ਕਰ ਸਕਦੇ ਹਾਂ। ਤੇ ਫਿਰ ਉਸ ਤੋਂ ਬਾਅਦ ਤੁਸੀਂ ਦੇਖੋ ਮਾਰਕੀਟ ਥੱਲੇ ਗਈ। ਇਹਦੇ ਵਿੱਚ ਟਾਰਗੇਟ ਆਪਣਾ ਰਹਿੰਦਾ ਜਿਹੜਾ ਦੇਖੋ ਪਿਛਲਾ ਉਹਨੇ ਬਣਾਇਆ ਹੁੰਦਾ ਲੋ, ਪਿਛਲਾ ਜਿਹੜਾ ਲੋ ਬਣਾਇਆ ਹੁੰਦਾ ਉਹ ਲੋ ਇਹਦੇ ਵਿੱਚ ਬ੍ਰੇਕ ਹੋਣਾ ਹੁੰਦਾ ਹੈ। ਇੱਥੋਂ ਹੈਂਗਿੰਗ ਮੈਨ ਬਣਾਇਆ, ਇੱਥੋਂ ਤੱਕ ਆਪਣਾ ਇਹਦੇ ਵਿੱਚ ਟਾਰਗੇਟ ਬਣਦਾ ਸੀ, ਇੱਥੋਂ ਤੱਕ। ਸੋ ਇਹ ਹੋ ਗਿਆ ਆਪਣਾ ਜੇ ਡਾਊਨ Trend ਆ, Trend ਦੇ ਨਾਲ ਇੱਕ ਵਾਰ ਜਿੱਥੋਂ ਮਾਰਕੀਟ ਡਿੱਗੀ ਆ, ਦੂਜੀ ਵਾਰ ਜਦੋਂ ਉਹਦੇ ਕੋਲ ਜਾਂਦੀ ਆ, ਪਿਛਲੇ ਹਾਈ ਨੂੰ ਬ੍ਰੇਕ ਨਾ ਕਰੇ, ਉਸ ਤੋਂ ਥੱਲੇ ਰਹਿ ਕੇ ਕੋਈ ਪੈਟਰਨ ਬਣਾਵੇ, ਸੋ ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਇਹ Trend ਦੇ ਨਾਲ ਹੋ ਗਿਆ ਆਪਣਾ, ਠੀਕ ਹੈ, ਡਾਊਨ Trend ਦੇ ਨਾਲ। ਹੁਣ Trend ਦੇ ਖਿਲਾਫ ਜੇ ਆਪਾਂ ਗੱਲ ਕਰੀਏ, Trend ਦੇ ਖਿਲਾਫ ਐਗਜ਼ਾਮਪਲ ਇੱਥੇ ਦੇਖ ਲਓ ਤੁਸੀਂ। ਪਹਿਲੀ ਵਾਰ ਦੇਖੋ ਮਾਰਕੀਟ ਉੱਤੇ ਗਈ, ਕੁਛ ਨਹੀਂ ਕਰਨਾ ਆਪਾਂ, ਡਾਊਨ Trend ਹੀ ਨਾ ਇੱਥੇ। ਦੂਜੀ ਵਾਰ ਦੇਖੋ ਮਾਰਕੀਟ ਉੱਤੇ ਗਈ, ਕੁਛ ਨਹੀਂ ਕਰਨਾ ਆਪਾਂ। ਤੀਜੀ ਵਾਰ ਇੱਥੇ ਦੇਖੋ, ਤੀਜੀ ਵਾਰ ਮਾਰਕੀਟ ਇੱਥੋਂ ਉੱਤੇ ਗਈ। ਹੁਣ ਤੀਜੀ ਵਾਰ ਜਦੋਂ ਉੱਤੇ ਗਈ ਉਦੋਂ ਆਪਾਂ ਟ੍ਰੇਡ ਕਰਨੀ ਸੀ। ਤੀਜੀ ਵਾਰ ਮਾਰਕੀਟ ਜਦੋਂ ਦੇਖੋ ਸਪੋਰਟ ਦੇ ਕੋਲ ਆਉਂਦੀ ਹੈ, ਇੱਥੇ ਦੇਖੋ ਪਹਿਲੇ ਲੋ ਨੂੰ ਦੂਜੇ ਨੇ ਨਹੀਂ ਬ੍ਰੇਕ ਕੀਤਾ, ਦੂਜੇ ਨੂੰ ਤੀਜੇ ਨੇ ਨਹੀਂ ਬ੍ਰੇਕ ਕੀਤਾ। ਸੋ ਜਦੋਂ ਦੇਖੋ ਤੀਜੀ ਵਾਰ ਮਾਰਕੀਟ ਆਉਂਦੀ ਆ, ਦੂਜੇ ਲੋ ਨੂੰ ਬ੍ਰੇਕ ਨਹੀਂ ਕਰਦੀ, ਉਸ ਤੋਂ ਉੱਤੇ ਰਹਿ ਕੇ ਕੋਈ ਪੈਟਰਨ ਬਣਾਉਂਦੀ ਆ, ਸੋ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਟ੍ਰੇਡ ਕਰ ਸਕਦੇ ਹਾਂ Trend ਦੇ ਖਿਲਾਫ।
ਹੁਣ ਉਸੇ ਤਰ੍ਹਾਂ ਜੇ ਆਪਾਂ ਗੱਲ ਕਰੀਏ ਡਾਊਨ Trend ਦੀ, ਕਿ ਜੇ ਮੰਨ ਲਓ ਅਪ Trend ਸੀ ਤੇ ਅਪ Trend ਤੋਂ ਆਪਾਂ ਜੇ ਮੰਨ ਲਓ ਥੱਲੇ ਵਾਸਤੇ ਟ੍ਰੇਡ ਕਰਨੀ ਆ, ਫਿਰ ਆਪਾਂ ਕੀ ਕਰਨਾ, ਇਹ ਵੀ ਆਪਾਂ ਦੇਖ ਲੈਂਦੇ ਹਾਂ। ਸੋ ਇਹਦਾ ਐਗਜ਼ਾਮਪਲ ਵੀ ਆਪਾਂ ਇੱਕ ਵਧੀਆ ਜਿਹਾ ਦੇਖ ਲੈਂਦੇ ਹਾਂ। ਇਹਦੇ ਵਾਸਤੇ ਥੋੜ੍ਹਾ ਜਿਹਾ ਆਪਾਂ ਨੂੰ ਪਿੱਛੇ ਜਾਣਾ ਪਊਗਾ। ਇੱਥੇ ਤਾਂ ਚਲੋ ਗੈਪ ਅਪ ਓਪਨਿੰਗ ਹੋਈ ਸੀ, ਫਲੈਟ ਓਪਨਿੰਗ। ਆ ਬਹੁਤ ਵਧੀਆ ਐਗਜ਼ਾਮਪਲ ਹੈ। ਹਾਂ, ਇੱਥੇ ਦੇਖੋ, ਸਭ ਤੋਂ ਪਹਿਲਾਂ ਕੀ Trend ਕੀ ਚੱਲਣ ਡਿਆ? ਅਪ Trend, ਉੱਤੇ ਜਾਣ ਡਈ ਮਾਰਕੀਟ। ਹੁਣ ਦੇਖੋ, ਪਹਿਲੋਂ ਇੱਥੇ ਹੈਂਗਿੰਗ ਮੈਨ ਬਣਿਆ, ਮਾਰਕੀਟ ਡਿੱਗੀ, ਪਹਿਲੀ ਵਾਰ ਥੱਲੇ ਡਿੱਗੀ। ਫਿਰ ਦੇਖੋ ਇੱਥੇ ਦੋਜ਼ੀ ਕੈਂਡਲ ਬਣਿਆ, ਦੂਜੀ ਵਾਰ ਮਾਰਕੀਟ ਥੱਲੇ ਡਿੱਗੀ। ਪਹਿਲੀ ਵਾਰ ਵੀ ਕੁਛ ਨਹੀਂ ਕਰਨਾ ਆਪਾਂ, ਦੂਜੀ ਵਾਰ ਵੀ ਕੁਛ ਨਹੀਂ ਕਰਨਾ। ਤੀਜੀ ਵਾਰ ਮਾਰਕੀਟ ਇਹਦੇ ਕੋਲ ਗਈ ਆ, ਤੀਜੀ ਵਾਰ ਮਾਰਕੀਟ ਇਹਦੇ ਕੋਲ ਗਈ ਆ। ਸੋ ਤੀਜੀ ਵਾਰ ਦੇਖੋ ਮਾਰਕੀਟ ਨੇ ਇਹਦੇ ਕੋਲ ਗਈ ਤਾਂ ਹੈਗੀ, ਪਰ ਮਾਰਕੀਟ ਨੇ ਇੱਥੇ ਗਲਤ ਕੀਤਾ ਕਿ ਇਹਨੇ ਦੇਖੋ ਪਿਛਲਾ ਜਿਹੜਾ ਸੀ ਹਾਈ ਉਹਨੂੰ ਬ੍ਰੇਕ ਕਰਤਾ, ਉਸ ਤੋਂ ਪਿਛਲੇ ਹਾਈ ਨੂੰ ਵੀ ਬ੍ਰੇਕ ਕਰਤਾ। ਇੱਥੇ ਬਣਾਇਆ ਨੇ ਐਮ ਪੈਟਰਨ ਤੇ ਫਿਰ ਉਸ ਤੋਂ ਬਾਅਦ ਥੱਲੇ ਆਉਣਾ ਸ਼ੁਰੂ ਕੀਤੀ। ਪਰ ਇੱਥੇ ਦੇਖੋ ਮਲਟੀ ਟਾਈਮ ਫਰੇਮ ਤੇ ਵੀ ਪੈਟਰਨ ਬਣੇ ਸੀ, ਉਹਦੇ ਹਿਸਾਬ ਨਾਲ ਵੀ ਤੁਸੀਂ ਕਰ ਸਕਦੇ ਸੀ, ਉਹਦੇ ਹਿਸਾਬ ਨਾਲ ਵੀ ਕਰ ਸਕਦੇ ਸੀ ਮਲਟੀ ਟਾਈਮ ਫਰੇਮ ਦੇਖ ਕੇ ਵੀ। ਸੋ ਇਹ ਓਨਾ ਵਧੀਆ ਐਗਜ਼ਾਮਪਲ ਨਹੀਂਗਾ। ਆਈਡਲੀ ਜਿਹੜਾ ਐਗਜ਼ਾਮਪਲ ਵਧੀਆ ਉਹ ਤਾਂ ਇਹੋ ਹੀ ਆ ਦੇਖੋ ਕਿ ਜਿਹਦੇ ਵਿੱਚ ਦੇਖੋ ਮਾਰਕੀਟ ਨੇ ਨਾ ਪਿਛਲੇ ਹਾਈ ਨੂੰ ਬ੍ਰੇਕ ਨਾ ਕੀਤਾ ਹੋਵੇ। ਸੋ ਇੱਥੇ ਤਾਂ ਦੇਖੋ ਡਾਊਨ Trend ਆ, ਆਪਾਂ ਅਪ Trend ਦਾ ਨਾ ਇੱਕ ਐਗਜ਼ਾਮਪਲ ਅੱਗੇ ਦੇਖਦੇ ਹਾਂ। ਇੱਥੇ ਵੀ ਚਲੋ ਅਪ Trend ਤਾਂ ਹੈਗਾ ਆ, ਤੇ ਇੱਥੇ ਉੱਤੇ ਹਾਂ ਆਹ ਇੱਕ ਬਹੁਤ ਵਧੀਆ ਐਗਜ਼ਾਮਪਲ ਹੈਗਾ। ਇੱਥੇ ਦੇਖੋ ਧਿਆਨ ਨਾਲ ਦੇਖੋ, ਪਹਿਲੀ ਵਾਰ ਮਾਰਕੀਟ ਡਿੱਗੀ, ਦੂਜੀ ਵਾਰ ਇੱਥੋਂ ਮਾਰਕੀਟ ਡਿੱਗੀ, ਹੁਣ ਤੀਜੀ ਵਾਰ ਦੇਖੋ ਇੱਥੋਂ ਐਮ ਪੈਟਰਨ ਬਣਾਇਆ, ਡਿੱਗੀ। ਪਹਿਲੀ ਵਾਰ ਕੁਛ ਨਹੀਂ ਕਰਨਾ ਆਪਾਂ, ਦੂਜੀ ਵਾਰ ਕੁਛ ਨਹੀਂ ਕਰਨਾ, ਤੀਜੀ ਵਾਰ ਜਦੋਂ ਦੇਖੋ ਪੈਟਰਨ ਬਣਦਾ ਫਿਰ ਆਪਾਂ ਟ੍ਰੇਡ ਕਰਨੀ ਤੀਜੀ ਵਾਰ Trend ਦੇ ਖਿਲਾਫ। ਤੇ ਜਾਂ ਸਭ ਤੋਂ ਸੇਫ ਤਰੀਕਾ ਜਿਵੇਂ ਤੁਹਾਨੂੰ ਮੈਂ ਦੱਸਿਆ, ਜੇ Trend ਦੇ ਖਿਲਾਫ ਟ੍ਰੇਡ ਕਰਨੀ ਆ ਉਹਦੇ ਵਾਸਤੇ 5 ਮਿੰਟ, 15 ਮਿੰਟ, 30 ਮਿੰਟ ਤੇ ਆਪਣਾ 1 ਘੰਟੇ ਦਾ, ਇਹ 4 ਟਾਈਮ ਫਰੇਮ ਆ। ਇਹਨਾਂ 4 ਟਾਈਮ ਫਰੇਮਾਂ ਦੇ ਵਿੱਚੋਂ ਜੇ ਮੰਨ ਲਓ ਘੱਟੋ ਘੱਟ 3 ਟਾਈਮ ਫਰੇਮ 'ਤੇ ਜੇ ਮੰਨ ਲਓ ਅਪ Trend ਸੀ, ਥੱਲੇ ਵਾਸਤੇ 3 ਟਾਈਮ ਫਰੇਮ 'ਤੇ ਪੈਟਰਨ ਬਣ ਜਾਂਦੇ ਆ ਇੱਕੋ ਸਮੇਂ 'ਤੇ, ਫਿਰ ਆਪਾਂ ਥੱਲੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਤੇ ਜੇ ਦੇਖੋ ਡਾਊਨ Trend ਸੀ, ਤੇ ਇਹਨਾਂ ਚਾਰਾਂ ਦੇ ਵਿੱਚੋਂ ਤਿੰਨ ਟਾਈਮ ਫਰੇਮ ਤੇ ਉੱਤੇ ਵਾਸਤੇ ਪੈਟਰਨ ਬਣ ਸਕਦੇ, ਫਿਰ ਆਪਾਂ ਉੱਤੇ ਵਾਸਤੇ ਟ੍ਰੇਡ ਕਰ ਸਕਦੇ ਹਾਂ। ਸੋ ਇਹ ਚੀਜ਼ਾਂ ਆ ਜਿਨ੍ਹਾਂ ਨੂੰ ਆਪਾਂ ਧਿਆਨ ਦੇ ਵਿੱਚ ਰੱਖਣਾ ਜਦੋਂ ਵੀ ਆਪਾਂ Trend ਦੇ ਖਿਲਾਫ ਟ੍ਰੇਡ ਕਰਨੀ ਹੈ ਤੇ ਜਦੋਂ ਆਪਾਂ Trend ਦੇ ਨਾਲ ਟ੍ਰੇਡ ਕਰਨੀ ਹੈ। ਸੋ ਜੇ ਇਹਨਾਂ ਚੀਜ਼ਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਤੁਸੀਂ ਟ੍ਰੇਡ ਕਰੋਗੇ Trend ਦੇ ਨਾਲ ਤੇ Trend ਦੇ ਖਿਲਾਫ, ਸੋ ਫਿਰ ਤੁਹਾਨੂੰ ਦੇਖੋ ਜ਼ਿਆਦਾ ਵਾਰ ਪ੍ਰੋਫਿਟ ਹੋਊਗਾ, ਵੱਡੇ ਪ੍ਰੋਫਿਟ ਹੋਣਗੇ, ਲਾਸ ਬਹੁਤ ਘੱਟ ਹੋਣਗੇ। ਸੋ ਇਹ ਸੀ ਦੇਖੋ ਆਪਣਾ ਇਸ ਵੀਡੀਓ ਦੇ ਵਿੱਚ, ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ।